ਆਹ ਭਾਈ ਅਸੀਂ ਨੇ ਅੱਜ ਗੁਲਾਬ ਜਾਮਣਾਂ ਪਹਿਲੇ ਦਿਨ ਬਣਾਈਆਂ ਨੇ। ਤੇ ਅਸੀਂ ਬਣਾਉਣ ਲੱਗ ਰਹੇ ਹਾਂ ਗੁਲਾਬ ਜਾਮਣ। ਤੇ ਇੱਕ ਪੂਰ ਅਸੀਂ ਨੇ ਪਹਿਲਾਂ ਕੱਢਤਾ, ਉਹ ਉਹਦੇ 'ਚ ਪਿਆ ਹੈਗਾ। ਚਾਸਨੀ ਬਣਾਈ ਤੀ ਅਸੀਂ ਨੇ। ਆਹ ਅਸੀਂ ਬਣਾਈ ਚਾਸਨੀ ਬਣਾ ਕੇ ਅਸੀਂ ਨੇ ਪਾ ਤੀਆਂ। ਤੇ ਆਹ ਅਸੀਂ ਹੁਣ ਬਣਾਉਣ ਲੱਗ ਰਹੇ ਹਾਂ ਗੁਲਾਬ ਜਾਮਣ। ਦੇਸੀ ਘਿਓ 'ਚ ਬਣਾ ਰਹੇ ਹਾਂ ਅਸੀਂ। ਦੇਸੀ ਘਿਓ ਸਾਡੇ ਕੋਲੇ ਵਾਧੂ ਹੈ, ਅਸੀਂ ਰਿਫਾਇੰਡ 'ਚ ਨਹੀਂ ਖਾਂਦੇ, ਦੇਸੀ ਘਿਓ 'ਚ ਬਣਾਉਂਦੇ ਹਾਂ। ਜੇ ਭਾਈ ਵੀਡੀਓ ਵਧੀਆ ਲੱਗੀ, ਲਾਇਕ ਤੇ ਕਮੈਂਟ ਕਰਿਓ। ਤੇ ਉਹ ਸੂਜੀ ਪਈ ਆ, ਆਹ 1 ਕੱਪ ਸੂਜੀ ਦਾ ਪਾਇਆ ਸੀ, 1.5 ਕੱਪ ਅਸੀਂ ਨੇ ਦੁੱਧ ਦਾ ਪਾਇਆ ਸੀ। ਤੇ ਉਹਦੇ ਨਾਲ ਅਸੀਂ ਨੇ ਬਸ ਉਹ ਗੁੰਨ ਕੇ ਸੂਜੀ ਵਧੀਆ ਐਵੇਂ ਐਵੇਂ ਕਰਕੇ ਭੁੰਨ ਕੇ ਫਿਰ ਅਸੀਂ ਆਹ ਗੋਲੇ ਬਣਾ ਲਏ। ਤੇ ਇੱਕ ਪਾਸੇ ਅਸੀਂ ਚਾਸਨੀ ਬਣਾ ਲਈ। ਚਾਸਨੀ ਬਣਾਈ ਆ ਅਸੀਂ ਨੇ 3 ਕੱਪ ਪਾਣੀ ਦੇ ਤੇ 1.75 ਕੱਪ ਚੀਨੀ ਦੇ। ਉਹ ਅਸੀਂ ਚਾਸਨੀ ਬਣਾ ਕੇ ਰੱਖ ਲਈ ਪਹਿਲਾਂ ਇੱਕ ਤਾਰ ਜਿਹੀ ਐਵੇਂ ਐਵੇਂ ਐਂ ਕਰਕੇ, ਜਿਵੇਂ ਆਪਣਾ ਡੱਬੇ ਦੇ ਵਿੱਚ ਹੁੰਦਾ ਨਾ ਮਿੱਠਾ ਉਹਦਾ ਰਸਾ ਹੁੰਦਾ। ਤੇ ਆਹ ਦੇਖੋ, ਕੋਈ ਨਹੀਂ ਉਹ ਤਿੜਿਆ ਨਹੀਂ ਕੋਈ, ਗੁਲਾਬ ਜਾਮਣ ਐਨ ਪੂਰੀ ਵਧੀਆ ਸਾਡੀ ਬਣ ਰਹੀ ਹੈ। ਆਹ ਦੇਖੋ, ਕੋਈ ਗੁਲਾਬ ਜਾਮਣ ਨਹੀਂ ਸਾਡੀ ਤਿੜੀ ਹੈਗੀ ਤੇ ਪਹਿਲੀ ਵਾਰੀ ਬਣਾਈਆਂ ਨੇ ਭਾਈ। ਜਿਹਨੂੰ ਵੀ ਵਧੀਆ ਲੱਗਿਆ ਤੇ ਲਾਇਕ ਤੇ ਕਮੈਂਟ ਜ਼ਰੂਰ ਦੱਸਿਓ ਵੀ ਕਿਵੇਂ ਦੀ ਤੁਹਾਨੂੰ ਸਾਡੀ ਲੱਗੀ ਗੁਲਾਬ ਜਾਮਣ। ਗੁਲਾਬ ਜਾਮਣ ਸਾਡੀ ਤਿਆਰ ਹੋ ਰਹੀ ਹੈ। ਤੇ ਆਹ ਦੇਖੋ ਸਾਡੀ ਇੱਧਰ ਗੁਲਾਬ ਜਾਮਣ ਅਸੀਂ ਮੈਂ ਭਿਉਂਤੀ ਪਈ ਆ ਇਹਦੇ 'ਚ ਬਣਾ ਕੇ ਚਾਸਣੀ 'ਚ। ਦੇਖਣ ਦਾ ਭਾਈ ਬਹੁਤ ਬਹੁਤ ਧੰਨਵਾਦ ਤੇ ਲਾਇਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਗੁਲਾਬ ਜਾਮਣ ਸਾਡੀ ਬਣਾਉਣ ਦਾ ਤਰੀਕਾ। ਤੇ ਅਸੀਂ ਗੁਲਾਬ ਜਾਮਣ ਬਣਾਇਆ ਕਰਾਂਗੇ, ਹੋਰ ਵੀ ਨਵੀਂ ਨਵੀਆਂ ਵਧੀਆ ਰੈਸਪੀਆਂ ਬਣਾਇਆ ਕਰਾਂਗੇ, ਬਰਫੀ, ਤੇ ਤੁਹਾਨੂੰ ਫਿਰ ਅਸੀਂ ਦੱਸਿਆ ਕਰਾਂਗੇ। ਤੇ ਸਾਡੇ ਵਾਂਗੂ ਬਣਾ ਕੇ ਤੁਸੀਂ ਵੀ ਦੇਖਿਓ ਇੱਕ ਵਾਰੀ ਵੀ ਬਹੁਤ ਵਧੀਆ ਬਣਦਾ। ਜੇ ਆਪਾਂ ਵੀ ਮਨੋਂ ਜਾਣੀ ਜ਼ਿਆਦਾ ਕਰਦੇ ਹਾਂ ਆਪਾਂ ਵੀ ਇਹ ਚੀਜ਼ ਵਧੀਆ ਬਣੂਗੀ, ਤਾਂ ਉਹ ਵਧੀਆ ਚੀਜ਼ ਹੀ ਬਣ ਜਾਂਦੀ ਹੈ, ਉਹ ਚੀਜ਼ ਉਹ ਨਹੀਂ ਹੁੰਦੀ ਹੈਗੀ। ਧੰਨਵਾਦ ਭਾਈ ਵੀਡੀਓ ਦੇਖਣ ਦਾ। ਮੈਨੂੰ ਭਾਈ ਬਹੁਤ ਵਧੀਆ ਹੈ ਨਾ ਵੀ ਵਧੀਆ ਲੱਗਦਾ ਮੈਨੂੰ ਐਵੇਂ ਵੀ ਕੁਛ ਨਾ ਕੁਛ ਬਣਾਈਏ ਤੇ ਨਵਾਂ ਸਿੱਖਣ ਨੂੰ ਮਿਲੇ ਕੁਛ ਨਾ ਕੁਛ। ਵੀ ਜਿਵੇਂ ਆਪਾਂ ਦੇਖਦੇ ਰਹਿੰਦੇ ਬਸ ਵੀਡੀਓ, ਉਵੇਂ ਜਿਵੇਂ ਮੈਨੂੰ ਬਹੁਤ ਵਧੀਆ ਲੱਗਿਆ ਵੀ ਮੈਂ ਵੀ ਬਣਾ ਕੇ ਹੈ ਨਾ ਸਿੱਖਾਂ ਕੁਛ ਵੀ। ਤੇ ਹੁਣ ਤਿਉਹਾਰ ਆ ਰਹੇ ਨੇ, ਬਸ ਸ਼ੁਰੂ ਹੋ ਗਏ, ਰੱਖੜੀਆਂ ਤੋਂ ਤਿਉਹਾਰ ਸ਼ੁਰੂ ਹੋ ਗਏ, ਵੀ ਨਵਾਂ ਬਣਾ ਕੇ ਖਾਇਆ ਕਰਾਂਗੇ ਘਰੇ। ਮੁੱਲ ਲੈਣ ਦੀ ਬਜਾਏ ਵੀ ਘਰੇ ਬਣਾ ਕੇ ਖਾਓ, ਵਧੀਆ ਸ਼ੁੱਧ ਖਾਓ ਤੇ ਵਧੀਆ ਆਪਦੇ ਘਰੇ ਦੇਸੀ ਘਿਓ 'ਚ ਬਣਾ ਕੇ ਖਾਓ।
ਤੇ ਹੁਣ ਆਪਾਂ ਨੂੰ ਰੈਡੀਮੇਡ ਸਮਾਨ ਮਿਲਦਾ, ਪਤਾ ਹੀ ਹੈ ਵੀ ਉਹ ਵਧੀਆ ਤਾਂ ਚੀਜ਼ਾਂ ਹੁੰਦੀਆਂ ਨਹੀਂ ਹੈ ਨਾ, ਨਕਲੀ ਜੇ ਘਟੀਆ ਜੇ ਚ ਘਿਓ 'ਚ ਬਣਾ ਕੇ ਦੇ ਦਿੰਦੀਆਂ ਨੇ ਵੀ ਆਹ ਬਣਾ ਦਿੰਦੇ ਹਲਵਾਈ। ਵੀ ਆਪਾਂ ਆਪਦੇ ਘਰੇ ਜਦੋਂ ਚੀਜ਼ ਹੈਗੀ, ਘਿਓ ਹੈ, ਸਾਰਾ ਕੁਛ ਹੈ, ਵੀ ਆਪਾਂ ਆਪਦੇ ਘਰੇ ਵਧੀਆ ਬਣਾ ਕੇ ਖਾਓ। ਬਸ ਸਭ ਤੋਂ ਵਧੀਆ ਭਾਈ ਵੀ ਜੋ ਵੀ ਜਿੰਨਾ ਕੁ ਵੀ ਚਲੋ ਆਉਂਦਾ ਆਪਦੇ ਹੈ ਨਾ ਬਣਾਉਣਾ ਆਉਂਦਾ, ਉਨਾ ਕੁ ਵਧੀਆ ਬਣਾ ਕੇ ਖਾਓ, ਬਿਮਾਰੀਆਂ ਤੋਂ ਬਚੋ।